ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨ ਨਾ ਡਿਗੈ ਤਨ ਕਾਹੇ ਕੋ ਡਰਾਏ। ਮਨ ਨਾ ਡਿਗੈ ਤਨ ਕਾਹੇ ਕੋ ਡਰਾਏ। ਕਾਹੇ ਕੋ ਡਰਾਏ ਤਨ, ਕਾਹੇ ਕੋ ਡਰਾਏ। ਕਾਹੇ ਕੋ ਡਰਾਏ ਤਨ, ਕਾਹੇ ਕੋ ਡਰਾਏ। ਮਨ ਨਾ ਡਿਗੈ ਤਨ ਕਾਹੇ ਕੋ ਡਰਾਏ। ਮਨ ਨਾ ਡਿਗੈ ਤਨ ਕਾਹੇ ਕੋ ਡਰਾਏ। ਚਰਨ ਕਮਲ ਚਿਤ ਰਹਿਓ ਸਮਾਏ। ਚਰਨ ਕਮਲ ਚਿਤ ਰਹਿਓ ਸਮਾਏ। ਮਨ ਨਾ ਡਿਗੈ ਤਨ ਕਾਹੇ ਕੋ ਡਰਾਏ। ਮਨ ਨਾ ਡਿਗੈ ਤਨ ਕਾਹੇ ਕੋ ਡਰਾਏ। ਗੰਗ ਗਸਾਈ ਗਹਿਰ ਗੰਭੀਰ, ਗੰਗ ਗਸਾਈ ਗਹਿਰ ਗੰਭੀਰ। ਜੰਜੀਰ ਬਾਂਧ ਕਰ ਖਰੇ ਕਬੀਰ। ਜੰਜੀਰ ਬਾਂਧ ਕਰ ਖਰੇ ਕਬੀਰ। ਮਨ ਨਾ ਡਿਗੈ ਤਨ ਕਾਹੇ ਕੋ ਡਰਾਏ। ਮਨ ਨਾ ਡਿਗੈ ਤਨ ਕਾਹੇ ਕੋ ਡਰਾਏ। ਕਾਹੇ ਕੋ ਡਰਾਏ ਤਨ, ਕਾਹੇ ਕੋ ਡਰਾਏ। ਕਾਹੇ ਕੋ ਡਰਾਏ ਤਨ, ਕਾਹੇ ਕੋ ਡਰਾਏ। ਮਨ ਨਾ ਡਿਗੈ ਤਨ ਕਾਹੇ ਕੋ ਡਰਾਏ। ਮਨ ਨਾ ਡਿਗੈ ਤਨ ਕਾਹੇ ਕੋ ਡਰਾਏ।
ਗੰਗਾ ਕੀ ਲਹਿਰ ਮੇਰੀ ਟੁੱਟੀ ਜੰਜੀਰ, ਗੰਗਾ ਕੀ ਲਹਿਰ ਮੇਰੀ ਟੁੱਟੀ ਜੰਜੀਰ, ਮਿਰਗਸ਼ਾਲਾ ਪਰ ਬੈਠੇ ਕਬੀਰ, ਮਿਰਗਸ਼ਾਲਾ ਪਰ ਬੈਠੇ ਕਬੀਰ। ਮਨ ਨਾ ਡਿਗੈ ਤਨ ਕਾਹੇ ਕੋ ਡਰਾਏ, ਮਨ ਨਾ ਡਿਗੈ ਤਨ ਕਾਹੇ ਕੋ ਡਰਾਏ। ਕਹੋ ਕਬੀਰ ਕੋ ਸੰਗ ਨਾ ਸਾਥ, ਕਹੈ ਕਬੀਰ ਕੋ ਸੰਗ ਨਾ ਸਾਥ, ਜਲ ਥਲ ਰਾਖਣ ਹੈ ਰਘੁਨਾਥ, ਜਲ ਥਲ ਰਾਖਣ ਹੈ ਰਘੁਨਾਥ। ਮਨ ਨਾ ਡਿਗੈ ਤਨ ਕਾਹੇ ਕੋ ਡਰਾਏ, ਮਨ ਨਾ ਡਿਗੈ ਤਨ ਕਾਹੇ ਕੋ ਡਰਾਏ। ਕਾਹੇ ਕੋ ਡਰਾਏ ਤਨ ਕਾਹੇ ਕੋ ਡਰਾਏ, ਕਾਹੇ ਕੋ ਡਰਾਏ ਤਨ ਕਾਹੇ ਕੋ ਡਰਾਏ। ਮਨ ਨਾ ਡਿਗੈ ਤਨ ਕਾਹੇ ਕੋ ਡਰਾਏ, ਮਨ ਨਾ ਡਿਗੈ ਤਨ ਕਾਹੇ ਕੋ ਡਰਾਏ। ਚਰਨ ਕਮਲ ਚਿਤ ਰਹਿਓ ਸਮਾਏ, ਚਰਨ ਕਮਲ ਚਿਤ ਰਹਿਓ ਸਮਾਏ। ਮਨ ਨਾ ਡਿਗੈ ਤਨ ਕਾਹੇ ਕੋ ਡਰਾਏ, ਮਨ ਨਾ ਡਿਗੈ ਤਨ ਕਾਹੇ ਕੋ ਡਰਾਏ, ਮਨ ਨਾ ਡਿਗੈ ਤਨ ਕਾਹੇ ਕੋ ਡਰਾਏ। ਇਹ ਸ਼ਬਦ ਭਗਤ ਕਬੀਰ ਸਾਹਿਬ ਜੀ ਦਾ ਉਚਾਰਿਆ ਹੋਇਆ ਹੈ, ਜਿਹਦੇ ਵਿੱਚ ਭਗਤ ਜੀ ਬਿਆਨ ਕਰਦੇ ਨੇ, ਮਨ ਨਾ ਡਿਗੈ ਤਨ ਕਾਹੇ ਕੋ ਡਰਾਏ, ਚਰਨ ਕਮਲ ਚਿਤ ਰਹਿਆ ਸਮਾਏ। ਮਨ ਨਾ ਡਿਗੈ ਤਨ ਕਾਹੇ ਕੋ ਡਰਾਏ, ਚਰਨ ਕਮਲ ਚਿਤ ਰਹਿਆ ਸਮਾਏ।
ਹਿੰਦੁਸਤਾਨ ਦਾ ਸਿਕੰਦਰ ਲੋਧੀ ਬਾਦਸ਼ਾਹ, ਨਿੰਦਕਾਂ ਨੇ ਕੰਨ ਭਰੇ, ਕਬੀਰ ਮੁਸਲਮਾਨ ਹੈ, ਰਾਮ ਰਾਮ ਕਰਦਾ। ਆਂਦਾ ਮੇਰੇ ਰਾਜ 'ਚ, ਮੇਰੇ ਰਾਜ ਦੇ ਵਿੱਚ ਕਬੀਰ ਰਾਮ ਰਾਮ ਕਰਦਾ ਹੈ। ਹੁਕਮ ਦੇਤਾ ਸਿਪਾਹੀਆਂ ਨੂੰ ਵੀ ਜਾਓ ਕਬੀਰ ਸਾਹਿਬ ਨੂੰ ਫੜ ਕੇ ਲਿਆਓ। ਸਿਪਾਹੀ ਗਏ, ਜਾ ਦਰਵਾਜ਼ਾ ਖੜਕਾਇਆ, ਕਬੀਰ ਸਾਹਿਬ ਤੁਹਾਨੂੰ ਬਾਦਸ਼ਾਹ ਨੇ ਯਾਦ ਕੀਤਾ। ਤੇ ਕਬੀਰ ਸਾਹਿਬ ਨੂੰ ਲੈ ਗਏ ਦਰਬਾਰ ਦੇ ਵਿੱਚ। ਦਰਬਾਰ 'ਚ ਲੈ ਗਏ, ਆਂਦੇ ਕਬੀਰ ਸਾਹਿਬ ਤੂੰ ਮੁਸਲਮਾਨ ਹੈ, ਤੂੰ ਸੁੰਨਤ ਨਹੀਂ ਕਰਾਈ, ਤੂੰ ਰਾਮ ਰਾਮ ਕਰਦਾ ਹੈ। ਕਬੀਰ ਸਾਹਿਬ ਕਹਿੰਦੇ ਭਾਈ ਉਹਦੇ ਨਾਂ ਤੇ ਕਿਸੇ ਨੂੰ ਯਾਦ ਕਰ ਲਈਏ ਨਾ ਤੇ ਪਰਮਾਤਮਾ ਹਾਜ਼ਰ ਹੋ ਜਾਂਦਾ, ਪਰ ਤੇਰੇ ਵਰਗੇ ਮਗਰ ਦੇ ਲਾ ਕੇ ਮੈਂ ਇਹ ਕੰਮ ਕਿਉਂ ਕਰਾਂ। ਮਨ ਨਾ ਡਿਗੈ ਤਨ ਕਾਹੇ ਕੋ ਡਰਾਏ, ਚਰਨ ਕਮਲ ਚਿਤ ਰਹਿਆ ਸਮਾਏ। ਜਿਹਦਾ ਮਨ ਪੱਕਾ ਫਿਰ ਸਰੀਰ ਨੂੰ ਡਰਾਉਣ ਦੀ ਕੀ ਲੋੜ ਆ ਭਾਈ। ਜਿਹਦਾ ਮਨ ਪੱਕਾ ਉਹਦਾ ਤਨ ਵੀ ਪੱਕਾ, ਉਹਦਾ ਸਰੀਰ ਵੀ ਪੱਕਾ। ਇਸ ਤਰ੍ਹਾਂ ਹੋਇਆ, ਕਬੀਰ ਸਾਹਿਬ ਨੂੰ ਹੁਕਮ ਦੇਤਾ ਗੰਗਾ 'ਚ ਡੋਬ ਕੇ ਮਾਰ ਦਿਓ। ਕਬੀਰ ਸਾਹਿਬ ਨੂੰ ਗੰਗਾ ਤੇ ਲੈ ਗਏ, ਫੜ ਕੇ ਉੱਚੀ ਪਹਾੜੀ ਤੇ ਲੈ ਗਏ, ਜਿਹਨੂੰ ਵੇਖ ਕੇ ਵੀ ਡਰ ਲੱਗਦਾ ਸੀ। ਕਬੀਰ ਸਾਹਿਬ ਦੇ ਪੇਟ ਦੇ ਨਾਲ ਪੱਥਰ ਬੰਨ੍ਹਤਾ, ਕਬੀਰ ਸਾਹਿਬ ਨੂੰ ਜੰਜੀਰਾਂ ਪਾਤੀਆਂ, ਨਦੀ 'ਚ ਸੁੱਟਤਾ। ਨਦੀ 'ਚ ਸੁੱਟਤਾ। ਸਿਪਾਹੀ ਅਜੇ ਦਰਬਾਰ ਨਾ ਪਹੁੰਚੇ, ਕਬੀਰ ਸਾਹਿਬ ਘਰ ਪਹੁੰਚ ਗਿਆ। ਫੇਰ ਨਿੰਦਕਾਂ ਨੇ ਘਰ ਭਰੇ, ਕਬੀਰ ਸਾਹਿਬ ਬਚ ਗਿਆ ਹੈ। ਫੇਰ ਕਬੀਰ ਸਾਹਿਬ ਨੂੰ ਫੜ ਕੇ ਲਿਆਂਦਾ ਦਰਬਾਰ 'ਚ, ਹਾਥੀ ਦੇ ਅੱਗੇ ਸੁੱਟਿਆ, ਅੱਗ 'ਚ ਸੁੱਟਿਆ, ਹੋਰ ਤਸੀਹੇ ਦਿੱਤੇ, ਪਰ ਕਬੀਰ ਸਾਹਿਬ ਹਾਰੇ ਨਹੀਂ।
ਮਨ ਨਾ ਡਿਗੈ ਤਨ ਕਾਹੇ ਕੋ ਡਰਾਏ, ਚਰਨ ਕਮਲ ਚਿਤ ਰਹਿਆ ਸਮਾਏ। ਜਿਹਦਾ ਮਨ ਮਨ ਨਹੀਂ ਡਰਦਾ, ਫਿਰ ਸਰੀਰ ਨੂੰ ਡਰਾਉਣ ਦੀ ਕੀ ਲੋੜ ਆ ਭਾਈ? ਜੇ ਤੂੰ ਬਾਦਸ਼ਾਹ, ਹਿੰਦੁਸਤਾਨ ਦਾ ਬਾਦਸ਼ਾਹ, ਤੇ ਇਹ ਨਹੀਂ ਤੂੰ ਰਾਮ ਰਾਮ ਕਹਿ ਲੋ, ਅੱਲਾ ਅੱਲਾ ਕਰੋ, ਸਭ ਇੱਕੋ ਹੀ ਨਾਮ ਹੈ। ਉਹਦੇ ਨਾਂ ਤੇ ਕਿਸੇ ਨੂੰ ਵੀ ਯਾਦ ਕਰ ਲਈਏ, ਹਾਜ਼ਰ ਹੋ ਜਾਂਦਾ। ਤੇ ਹਾਰ ਕੇ ਕਬੀਰ ਸਾਹਿਬ ਨੂੰ, ਸਿਕੰਦਰ ਲੋਧੀ ਬਾਦਸ਼ਾਹ ਨੂੰ ਕਬੀਰ ਸਾਹਿਬ ਦੇ ਪੈਰਾਂ 'ਚ ਮਾਫੀ ਮੰਗਣੀ ਪਈ, ਨਮਸਕਾਰ ਕੀਤੀ ਤੇ ਕਬੀਰ ਸਾਹਿਬ ਨੇ ਮਾਫ ਕੀਤਾ। ਮਨ ਨਾ ਡਿਗੈ ਤਨ ਕਾਹੇ ਕੋ ਡਰਾਏ, ਚਰਨ ਕਮਲ ਚਿਤ ਰਹਿਓ ਸਮਾਏ। ਗਾਗੰ ਗਸਾਈ ਗਹਿਰ ਗੰਭੀਰ, ਜੰਜੀਰ ਬਾਂਧ ਕਰ ਖਰੇ ਕਬੀਰ। ਗੰਗਾ ਕੀ ਲਹਿਰ ਮੇਰੀ ਟੁੱਟੀ ਜੰਜੀਰ, ਮਿਰਗ ਛਾਲਾ ਪਰ ਬੈਠੇ ਕਬੀਰ। ਇਹ ਪ੍ਰੇਮ ਦੀ ਖੇਡ ਆ ਭਾਈ, ਪ੍ਰੇਮ ਦੀ। ਦਸਵੇਂ ਪਾਤਸ਼ਾਹ ਨੇ ਵੀ ਕਹਿਤਾ, ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਤਿਨ ਹੀ ਪ੍ਰਭ ਪਾਇਓ ਜਿਨ ਪ੍ਰੇਮ ਕੀਓ, ਤਿਨ ਹੀ ਪ੍ਰਭ ਪਾਇਓ ਜਿਨ ਪ੍ਰੇਮ ਕੀਓ। ਜਿਨ ਪ੍ਰੇਮ ਕੀਓ, ਜਿਨ ਪ੍ਰੇਮ ਕੀਓ, ਜਿਨ ਪ੍ਰੇਮ ਕੀਓ, ਜਿਨ ਪ੍ਰੇਮ ਕੀਓ, ਤਿਨ ਹੀ ਪ੍ਰਭ ਪਾਇਓ ਜਿਨ ਪ੍ਰੇਮ ਕੀਓ, ਤਿਨ ਹੀ ਪ੍ਰਭ ਪਾਇਓ ਜਿਨ ਪ੍ਰੇਮ ਕੀਓ। ਕਹਾਂ ਪਾਇਓ ਜੁਦੋ ਲੋਚਨ ਮੰਦਾ ਕੇ, ਕਹਾਂ ਪਾਇਓ ਜੁਦੋ ਲੋਚਨ ਮੰਦਾ ਕੇ, ਬੈਠ ਰਹਿਓ ਬਕ ਧਿਆਨ ਲਗਾਇਓ ਜਿਨ ਪ੍ਰੇਮ ਕੀਓ, ਤਿਨ ਹੀ ਪ੍ਰਭ ਪਾਇਓ ਜਿਨ ਪ੍ਰੇਮ ਕੀਓ, ਤਿਨ ਹੀ ਪ੍ਰਭ ਪਾਇਓ ਜਿਨ ਪ੍ਰੇਮ ਕੀਓ।
ਨਾਤ ਫਿਰਿਓ ਲੀਏ ਸਾਤ ਸਮੁੰਦਰਨ, ਨਾਤ ਫਿਰਿਓ ਲੀਏ ਸਾਤ ਸਮੁੰਦਰਨ। ਲੋਗ ਗਾਇਓ ਪਰ ਲੋਗ ਗਵਾਇਓ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਤਿਨ ਹੀ ਪ੍ਰਭ ਪਾਇਓ, ਤਿਨ ਹੀ ਪ੍ਰਭ ਪਾਇਓ, ਨਹੀਂ ਪ੍ਰਭ ਪਾਇਓ, ਤਿਨ ਹੀ ਪ੍ਰਭ ਪਾਇਓ, ਜਿਨ ਪ੍ਰੇਮ ਕੀਓ, ਤਿਨ ਹੀ ਪ੍ਰਭ ਪਾਇਓ, ਜਿਨ ਪ੍ਰੇਮ ਕੀਓ। ਬਾਸ ਕੀਓ ਬਖਿਆਨ ਤੋ ਬੈਠ ਕੇ, ਬਾਸ ਕੀਓ ਬਿਖਿਆਨ ਤੋ ਬੈਠ ਕੇ। ਐਸੇ ਸੋ ਐਸੇ ਸੋ ਬੈਤ ਬਤਾਇਓ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਜਿਨ ਪ੍ਰੇਮ ਕੀਓ। ਸਾਚ ਕਹੂੰ ਸੁਣ ਲਿਓ ਸਭੇ, ਸਾਚ ਕਹੂੰ ਸੁਣ ਲਿਓ ਸਭੇ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਜਿਨ ਪ੍ਰੇਮ ਕੀਓ, ਤਿਨ ਹੀ ਪ੍ਰਭ ਪਾਇਓ, ਜਿਨ ਪ੍ਰੇਮ ਕੀਓ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਤਿਨ ਹੀ ਪ੍ਰਭ ਪਾਇਓ, ਜਿਨ ਪ੍ਰੇਮ ਕੀਓ, ਤਿਨ ਹੀ ਪ੍ਰਭ ਪਾਇਓ, ਜਿਨ ਪ੍ਰੇਮ ਕੀਓ, ਜਿਨ ਪ੍ਰੇਮ ਕੀਓ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਜਿਨ ਪ੍ਰੇਮ ਕੀਓ, ਤਿਨ ਹੀ ਪ੍ਰਭ ਪਾਇਓ, ਜਿਨ ਪ੍ਰੇਮ ਕੀਓ।
ਇਹ ਭਾਈ ਪ੍ਰੇਮ ਦੀ ਖੇਡ ਆ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਕਹਾਂ ਪਾਇਓ ਜੋ ਲੋ ਲੋਚਨ ਮੁੰਦ ਕੇ, ਬੈਠ ਰਹਿਓ ਬਕ ਧਿਆਨ ਲਗਾਇਓ। ਨਾਤ ਫਿਰਿਓ ਲਿਏ ਸਾਤ ਸਮੁੰਦਰਨ, ਲੋਗ ਗਇਓ ਪਰ ਲੋਗ ਗਵਾਇਓ। ਬਾਸ ਕੀਓ ਬਿਖਿਆਨ ਤੋਂ ਬੈਠ ਕੇ, ਐਸੇ ਸੋ ਐਸੇ ਸੋ ਬੈਤ ਬਤਾਇਓ। ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।